ਆਪਣੇ Surjit Bajakhana Australia YouTube ਤੇ ਅੱਜ ਆਪਾਂ ਕੱਚੀ ਹਲਦੀ ਦੀ ਜਿਹੜੀ ਪੰਜੀਰੀ ਆ, ਉਹ ਤੁਹਾਨੂੰ ਬਣਾ ਕੇ ਦਿਖਾਈ ਆ ਤੇ ਬਹੁਤ ਹੀ ਵਧੀਆ। ਇਹ ਮੈਂ ਤੁਹਾਨੂੰ ਆਪਣੀ ਜਿਹੜੀ ਅੱਜ ਦੀਆਂ ਵੀਡੀਓ ਸੀ, ਲਗਭਗ ਇਹ ਆਪਣੀ ਅਖੀਰਲੀ ਵੀਡੀਓ ਆ। ਸਾਰਾ ਕੁਝ ਮੈਂ ਲਗਭਗ ਡਰਾਈ ਫਰੂਟ ਵੀ ਇਹ 'ਚ ਜੋ ਪਾਉਣਾ ਸੀ, ਜਿੰਨਾ ਕੁ ਜੋ ਸਾਨੂੰ ਲੋੜੀਦਾ ਸੀ ਪਾਤਾ। ਤੇ ਹੁਣ ਇਹ ਤੁਹਾਡੇ ਸਿਆਲ ਦਾ ਕਹਿ ਲਓ ਵੀ ਤੋਹਫਾ ਹੀ ਆ, ਜਿਹਨੂੰ ਪੰਜਾਬੀ 'ਚ ਕਹਿ ਲਓ ਨਾ, ਸਿਰਾ ਜਿਹਨੂੰ ਕਹਿ ਲਈਏ। ਤੇ ਹਲਦੀ, ਕੱਚੀ ਹਲਦੀ ਆ ਜਿਹੜੀ ਤੁਹਾਨੂੰ ਆਮ ਹੀ ਮਾਰਕੀਟ ਪਲੇਸ ਤੋਂ, ਫੇਸਬੁੱਕ ਤੋਂ ਜਾਂ ਆਪਣੀਆਂ ਫਰੂਟ ਮਾਰਕੀਟਾਂ ਤੋਂ ਮਿਲ ਜਾਂਦੀ ਆ, ਪਰ ਜੇ ਤੁਸੀਂ ਲੋਕਾਂ ਦੇ ਘਰਾਂ 'ਚ ਲਾਓਗੇ ਤਾਂ ਤੁਹਾਨੂੰ ਔਰਗੈਨਿਕ ਮਿਲ ਜੂਗੀ। ਤਾਂ ਕੋਸ਼ਿਸ਼ ਕਰਿਆ ਕਰੋ ਇਹ ਜਿਹੀਆਂ ਚੀਜ਼ਾਂ, ਘੰਟਾ ਡੇਢ ਘੰਟਾ ਲੱਗ ਜਾਂਦਾ, ਛੁੱਟੀ ਵਾਲੇ ਦਿਨ ਲਾਓ। ਹੁਣ ਸੋਚ ਕੇ ਦੇਖੋ ਵੀ ਇਹ ਨਿੱਕੇ ਨਿੱਕੇ ਲੱਡੂ ਜਿਹੇ ਬਣਾ ਲਾਂਗੇ ਆਪਾਂ ਗੋਲੀਆਂ ਜਿਹੀਆਂ ਵਾਂਗੂ, ਤੇ ਨਿੱਕਾ ਜਿਹਾ ਇੱਕ ਲੱਡੂ ਹੀ ਖਾਧਾ ਵਾਧੂ ਆ। ਸੁਬਾਹ ਕੌਫੀ ਨਾਲ, ਦੁੱਧ ਨਾਲ, ਚਾਹ ਨਾਲ, ਜੋ ਤੁਹਾਨੂੰ ਚੰਗਾ ਲੱਗਦਾ। ਤੇ ਹੁਣ ਅਸੀਂ ਇਹਨੂੰ ਲਗਭਗ ਸਾਰੇ ਕਾਸੇ ਨੂੰ ਬੰਦ ਕਰਨ ਲੱਗੇ ਆ। ਤੇ ਤੁਹਾਨੂੰ ਦਿਖਾਉਣ ਦਾ ਮਤਲਬ ਇਹ ਸੀ Surjit Bajakhana YouTube channel ਦਾ ਵੀ ਚੰਗੀਆਂ ਚੀਜ਼ਾਂ ਬਣਾਇਆ ਕਰੋ, ਖਾਇਆ ਕਰੋ, ਆਪਣਾ ਤੇ ਆਪਣੇ ਪਰਿਵਾਰਾਂ ਦਾ ਧਿਆਨ ਰੱਖਿਆ ਕਰੋ, ਤੇ ਤੁਹਾਨੂੰ ਡਾਕਟਰਾਂ ਕੋਲੋਂ ਜਾਣ ਤੋਂ ਕਾਫੀ ਪਰਹੇਜ਼ ਰਹੂਗਾ। ਤੇ ਜਿੱਦਾਂ ਮੈਂ ਤੁਹਾਨੂੰ ਦੱਸਦਾ ਹੁੰਦਾ ਕਿ ਆਪਾਂ ਪਰਮਾਤਮਾ ਦੀ ਰਹਿਮਤ ਆ ਵੀ ਕੋਸ਼ਿਸ਼ ਕਰੀਦੀ ਆ ਵੀ ਡਾਕਟਰ ਕੋਲ ਨਾ ਹੀ ਜਾਇਆ ਜਾਵੇ, ਆਪਣੀ ਰਸੋਈ ਦੇ ਵਿੱਚ ਹੀ ਸਾਰਾ ਕੁਝ ਜਿਵੇਂ ਪਿਆ ਹੁੰਦਾ ਦੱਸਦੇ ਆ, ਤੇ ਉਸੇ ਤਰੀਕੇ ਨਾਲ ਵੀਡੀਓ ਬਣਾਈ ਸੀ। ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਸੀ ਵੀ ਤੁਹਾਨੂੰ ਚੰਗੀ ਚੀਜ਼ ਦਿਖਾਈ ਜਾਵੇ ਕਿੱਦਾਂ ਬਣਦੀ ਆ। ਤੇ Surjit Bajakhana YouTube channel ਤੇ ਇਹ ਵੀਡੀਓ ਦੇਖਣ ਲਈ ਸਮੁੱਚੇ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ। ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ, ਹੱਸਦੇ ਵਸਦੇ ਰਹੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਧੰਨਵਾਦ।